ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬੁਰੀ ਹਾਰ ਦਾ ਸਾਹਮਣਾ ਕਰਨਾ ਪਿਆ ਬੜੀ ਹੀ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪਿਆ ਜਿਸ ਦੇ ਵਿੱਚ ਜ਼ਿਆਦਾਤਰ ਜ਼ਮਾਨਤਾਂ ਤਾਂ ਜ਼ਬਤ ਹੋਈਆਂ ਨੇ ਜ਼ਿਆਦਾਤਰ ਜ਼ਮਾਨਤਾਂ ਜ਼ਬਤ ਹੋਈਆਂ ਨੇ ਔਰ ਖਾਸ ਕਰਕੇ 10 ਸੀਟਾਂ ਤੋਂ ਧਿਆਨ ਦੇਣ ਦੀ ਲੋੜ ਹੈ 10 ਸੀਟਾਂ ਤੋਂ 13 ਦੇ ਵਿੱਚੋਂ 10 ਸੀਟਾਂ ਤੋਂ ਜ਼ਮਾਨਤਾਂ ਜਬਤ ਹੋਈਆਂ ਨੇ ਅਕਾਲੀ ਦਲ ਦੀਆਂ ਤੇ ਇਸ ਵਾਸਤੇ ਜੋ ਪ੍ਰਦਰਸ਼ਨ ਰਿਹਾ ਉਹ ਸਾਫ਼ ਪ੍ਰਤੱਖ ਹੈ ਪਰ ਇਸ ਤੋਂ ਬਾਅਦ ਇੱਕ ਨਰੇਟਿਵ ਸਿਰਜਿਆ ਜਾਣ ਲੱਗ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਇਸ ਤਰ੍ਹਾਂ ਹੋਇਆ ਔਰ ਦੁਬਾਰਾ ਹੋਇਆ ਇਹ ਪਸ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ ਵੀ ਹੋਈਆਂ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਪ੍ਰਦਰਸ਼ਨ ਜਿਹੜਾ ਉਹ ਬੜਾ ਗਮਗੀਨ ਰਿਹਾ ਪਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਗੱਲ ਤਾਂ ਆਪ ਫਿਰੋਜ਼ਪੁਰ ਤੋਂ ਲੜਨ ਦਾ ਫੈਸਲਾ ਨਾ ਕਰ ਦਿੱਤਾ ਔਰ ਦੂਜੀ ਗੱਲ ਸਿਰਫ ਪਠੰਡਾ ਦੀ ਸੀਟ ਇਖਤਿਆਰ ਕਰ ਸਕਿਆ ਅਕਾਲੀ ਦਲ ਔਰ ਦੂਜੇ ਪਾਸੇ ਬਾਕੀ ਸਾਰੀਆਂ ਸੀਟਾਂ ਜਿਹੜੀਆਂ ਨੇ ਉਹ ਹਾਰ ਗਏ ਔਰ ਉਹਨ ਚਾਪਟ ਹੋਈਆਂ ਨੇ ਜਿਸ ਆਧਾਰ ਦੇ ਉੱਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਨਿਸ਼ਾਨੇ ਦੇ ਉੱਤੇ ਬਣੇ ਹੋਏ ਨੇ ਪਰ ਇਸ ਦਾ ਜਵਾਬ ਬੀਬੀ ਹਰਸਿਮਰਤ कौर ਬਾਦਲ ਦਿੰਦੇ ਨਜ਼ਰ ਆਏ ਨੇ ਉਹਨਾਂ ਸਾਰੇ ਲੀਡਰਾਂ ਨੂੰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਚੁੱਕ ਰਹੇ ਨੇ ਉਹਨਾਂ ਨੂੰ ਬੀਬੀ ਹਰਸਿਮਰਤ कौर ਬਾਦਲ ਦੋ ਟੁਕ ਜਵਾਬ ਦੇਣ ਦੀ ਨਜ਼ਰ ਆ ਰਹੀ ਹੈ ਬੀਬੀ ਹਰਸਿਮਰਤ कौर ਬਾਦਲ ਨੇ ਆਪ ਲੜਫੜਿਆ ਔਰ ਜਿੱਥੇ ਉਹਨਾਂ ਨੇ ਮਾਨਸਾ ਹਲਕੇ ਦੇ ਲੋਕਾਂ ਦੀ ਨਾਰਾਜ਼ਗੀ ਦਾ ਜ਼ਿਕਰ ਕੀਤਾ ਉੱਥੇ ਹੀ ਉਹਨਾਂ ਲੀਡਰਾਂ ਦਾ ਵੀ ਜ਼ਿਕਰ ਕੀਤਾ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗੱਲ ਕਰ ਰਹੇ ਨੇ ਜਾਂ ਨਾ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਵਲੇ ਨਰੇਟਿਵ ਬਣਿਆ ਹੋਇਆ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਹ ਕਾਲੀ ਦਲ ਦੇ ਵਾਸਤੇ ਪਤਨ ਦਾ ਕਾਰਨ ਬਣ ਰਹੀ ਹੈ ਪਰ ਕੀ ਬਾਦਲ ਪਰਿਵਾਰ ਸੋਚਦਾ ਹੈ ਇਸੇ ਤਰ੍ਹਾਂ ਕਿ ਬਾਦਲ ਪਰਿਵਾਰ ਜਾਣਦਿਆਂ ਹੋયા ਵੀ ਇਸ ਨੂੰ ਅਣਗੌਲੀਆਂ ਕਰ ਰਿਹਾ ਹੈ ਬੀਬੀ ਹਰਸਿਮਰਤ कौर ਬਾਦਲ ਕੀ ਕੁਝ ਬੋਲੇ ਨਹੀਂ ਉਹ ਸੁਣ ਲੈਣੇ ਆ ਕਿ ਜਿਹੜੇ ਸਾਡੇ ਵਿੱਚੋਂ ਜਾਂ ਸਾਡੇ ਵਿਰੋਧੀਆਂ ਨੇ ਤਾਂ ਕਹਿਣਾ ਹੀ ਲੇਕਿਨ ਸਾਡੇ ਵਿੱਚੋਂ ਜਿਹੜੇ ਆਪਤੀ ਜੇਤੀ ਜੇ ਨੰਬਰ 'ਚ ਆਏ ਨੇ ਕੰਮ ਖੁਦ ਨਹੀਂ ਕੀਤਾ ਤੀਜੇ ਨੰਬਰ 'ਚ ਤੁਸੀਂ ਆਓ ਤਾਂ ਕੋਈ ਸਾਰੀ ਗਲਤੀਆਂ ਤਾਂ ਭਈ ਲੀਡਰਸ਼ਿਪ ਦੀ ਹੈ ਲੀਡਰਸ਼ਿਪ ਦੀ ਗਲਤੀ ਹੋ ਸਕਦੀ ਹੈ ਲੇਕਿਨ ਪਹਿਲੇ ਆਪਣੇ ਅੰਦਰ ਚਾਤੀਏ ਕਿ ਸਾਡੀ ਕੀ ਘਾਟ ਕਮੀ ਰਹੀ ਹੈ ਕਿਉਂਕਿ ਲੀਡਰਸ਼ਿਪ ਦੇ ਉੱਤੇ ਤਾਂ ਬਠਿੰਡੇ ਹਲਕੇ ਦੇ ਲੋਕਾਂ ਨੇ ਮੋਹਰ ਲਾ ਕੇ ਪਿਛਲੀ ਵਾਰੀ ਵੀ ਦੋ ਜਤਾਤੇ ਸੀ ਉਨੀ ਚੇ ਹੁਣ ਵੀ ਪਰਿਵਾਰ ਜਤਾਤਾ ਤੋ ਜੇ ਲੀਡਰਸ਼ਿਪ ਦੀ ਕੋਈ ਗੱਲ ਹੁੰਦੀ ਤਾਂ ਲੋਕੀ ਪਹਿਲੇ ਹੀ ਫਤਵਾ ਦਿੰਦੇ ਸੋ ਪਹਿਲੇ ਤਾਂ ਆਤਮ ਚਿੰਤਨ ਉਹ ਕਰਨ ਜਿਹੜੀ ਉਂਗਲ ਚੱਕਦੇ ਨੇ ਤੇ ਅਸੀਂ ਵੀ ਆਤਮ ਚਿੰਤਨ ਕਰੀਏ ਕਿ ਅਸੀਂ ਸੁਧਾਰ ਕਿਵੇਂ ਕਰ ਸਕਦੇ ਆ ਸਾਡੇ ਪਿੰਡਾਂ 'ਚ ਜੇ ਘਟਿਆ ਤੇ ਸਾਈ ਚ ਆਪਾਂ ਕਿਵੇਂ ਵਧਾਈਏ ਤੁਸੀਂ ਵੀ ਮੈਨੂੰ ਪਾਵੇਂ ਲਿਖ ਕੇ ਦਿਓ ਮੈਂ ਕਿਵੇਂ ਸੁਧਾਰ ਸਕਦੀ ਆ ਮੇਰੀ ਘਾਟ ਕਮੀ ਕੀ ਰਹੀ ਹੈ ਤਾਂ ਕਿ ਅਗਲੇ 5 ਸਾਲਾਂ ਮੈਂ ਉਹਨਾਂ ਨੂੰ ਪੂਰਾ ਕਰ ਸਕਾਂ ਕਿ ਪ੍ਰੇਮ ਜੀ ਕੀ ਕਰ ਸਕਦੇ ਨੇ ਪ੍ਰਧਾਨ ਸਾਹਿਬ ਕੀ ਕਰ ਸਕਦੇ ਨੇ ਸਕਲ ਪ੍ਰਧਾਨ ਕੀ ਕਰ ਸਕਦੇ ਨੇ ਤਾਂ ਤੁਸੀਂ ਪਿੰਡ ਪਿੰਡ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਿੰਡ ਦੇ ਆਗੂਆਂ ਦੀ ਆ ਇਹ ਵੀ ਸਹੀ ਹੈ ਕਿ ਆਪ ਦੀ ਸਰਪੰਚੀਆਂ ਦੇ ਚੱਕਰ 'ਚ ਇਹਨਾਂ ਨੇ ਸਮਝੌਤੇ ਕਰ ਲਿੱਤੇ ਨੇ ਦੇ ਹੁਣ ਸਰਪੰਚੀਆਂ ਆਣ ਗਿਆ ਇਹਨਾਂ ਦੇ ਸਮਝੌਤੇ ਸਾਰੇ ਸਾਹਮਣੇ ਆਣ ਗਏ ਲੇਕਿਨ ਆਪਣੇ ਵਾਸਤੇ ਸਰਪੰਚੀ ਦੀ ਲੜਾਈ ਡਟ ਕੇ ਲੜਾਂਗੇ ਕੋਈ ਗੱਲ ਨਹੀਂ ਜਿੰਨਾ ਪ੍ਰਸ਼ਾਸਨ ਦਾ ਜ਼ੋਰ ਜ਼ਬਰ ਲਾ ਲੈਣ ਮੇਰੀ ਵੀ ਕਾਲੀ ਡਾਇਰੀ ਇਹਦਾ ਤਾਂ ਹਰਾ ਪੈਨ ਚੱਲਿਆ ਨਹੀਂ ਕਿਕਲੀ ਦਾ ਜਵਾਬ ਲੋਕਾਂ ਨੇ ਦੇ ਦਿੱਤਾ ਹੁਣ ਇਹਨੂੰ 33 ਸੀਟਾਂ ਦੇ ਨਾਲ ਅਜੇ ਵੀ ਕੁਰਸੀ 'ਚ ਜੇ ਬੈਠਿਆ ਤਾਂ ਸ਼ਰਮ ਇਹਨੂੰ ਆਣੀ ਚਾਹੀਦੀ ਹੈ ਕਿ ਹੁਣ ਸਟੇਜ ਨਹੀਂ ਲੋਕੀ ਚਾਹੁੰਦੇ ਨੇ ਤੂੰ ਸਟੇਟ ਚਲਾ ਲੇਕਿਨ ਮੁੱਖ ਮੰਤਰੀ ਨੂੰ ਜੇ ਸਮਝ ਆਏਗਾ ਸੋ ਮੈਂ ਵੀ ਕਹਿਣਾ ਚਾਹਾਂਗੀ ਪ੍ਰਸ਼ਾਸਨ ਨੂੰ ਕਿ ਇਹਦਾ ਹਰਾ ਪੈਨ ਤਾਂ ਚੱਲਿਆ ਨਹੀਂ ਲੇਕਿਨ ਮੇਰੀ ਕਾਲੀ ਡਾਇਰੀ ਖੁੱਲ ਗਈ ਹੈ ਕਹੀ ਇਹੋ ਜੇ ਅਫਸਰ ਨੇ ਕਹੀ ਇਹੋ ਜੇ ਅਫਸਰ ਨੇ ਜਿਨਾ ਮੈਂ 2019 ਤੋਂ ਦੇਖ ਰਹੀ ਆ ਉਹਨਾਂ ਦੀ ਕਾਰਗੁਜ਼ਾਰੀ ਅਜੀਬੀ ਮੈਨੂੰ ਲੋਕੀ ਦੱਸ ਰਹੇ ਨੇ ਕਈ ਨਵੇਂ-ਨਵੇਂ ਬਣੇ ਨੇ ਅਫਸਰ ਤੇ ਉਹ ਸੋਚਦੇ ਨੇ ਕਿ ਸਰਕਾਰ ਤਾਂ ਆਹੀ ਰਹੋਗੀ ਜੇ ਹਨੇਰਾ ਆ ਜਾਣਾ ਤਾਂ ਦਿਨ ਤਾਂ ਚੜਨਾ ਹੀ ਚੜਨਾ ਹੈ ਅੱਜ ਹਾਰੇ ਆ ਕੱਲ ਜਿੱਤ ਤੁਹਾਡੀ ਹੋਣੀ ਹੋਣੀ ਹੈ ਉਹ ਦਿਨ ਦੂਰ ਨਹੀਂ ਪਰਮਾਤਮਾ ਤੋਂ ਡਰ ਕੇ ਕਹਿਨੀ ਆ ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਝੂਠ ਦੇ ਪੈਰ ਨਹੀਂ ਹੁੰਦੇ ਕਾਲ ਯੋਗ ਦਾ ਜ਼ੋਰ ਹੈ ਝੂਠ ਚੱਲ ਗਿਆ ਦੋਵਾਂ ਦਾ ਜਿਆਦਾ देर ਨਹੀਂ ਚੱਲੂਗਾ ਜੇ ਤ ਸੱਚ ਦੀ ਹੋਊਗੀ ਕਿਉਂਕਿ ਮਾਲਕ ਸੱਚ ਦੇ ਨਾਲ ਖੜਿਆ ਹੈ ਸਰਕਾਰ ਤੁਹਾਡੀ ਆਊਗੀ ਜੇ ਜਿਸ ਦਿਨ ਆ ਗਈ ਫਿਰ ਜਿਨ੍ਹਾਂ ਨੇ ਤੁਹਾਡੇ ਨਾਲ ਮਾਰਾ ਕੀਤਾ ਹੈ ਉਹਨਾਂ ਦੀ ਖੈਰ ਇਹ ਮੈਂ ਵੀ ਵਿਸ਼ਵਾਸ ਨਾਲ ਤੁਹਾਨੂੰ ਕਹਿ ਸਕਦੀ ਹਾਂ ਵਸ ਤੁਸੀਂ ਤੱਕੜੇ ਰਹੋ ਆਪ ਦੀ ਪਾਰਟੀ ਵਾਸਤੇ ਜੀ ਜਾਨ ਲਾ ਕੇ ਤੇ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀਆਂ ਕਿ ਇਹਨਾਂ ਔਖਿਆਂ ਸਮੇਂ ਵਿੱਚ ਵੀ ਜャ ਚੰਗੇ ਦਿਨਾਂ ਚੇਤਾ ਸਾਰੇ ਹੀ ਪਹੁੰਚ ਜਾਂਦੇ ਨੇ ਲੇਕਿਨ ਮਾੜੇ ਦਿਨਾਂ ਵਿੱਚ ਵੀ ਤੁਸੀਂ ਪਾਰਟੀ ਦੇ ਨਾਲ ਖੜੇ ਤੇ ਪਾਰਟੀ ਦੀ ਲੜਾਈ ਲੜੀ ਜੇ ਅਸਲੀ ਜੋਝਾਰੂ ਪਾਰਟੀ ਦੇ ਜੈ ਸਰਮੋਰ ਸਰਤਾਜ ਨੇ ਤਾਂ ਤੁਸੀਂ ਸਾਰੇ ਉਹ ਵਰਕਰੋ ਜਿਹੜੇ ਮਾੜੇ ਦਿਨਾਂ ਦੇ ਜ਼ੋਰ ਜ਼ਬਰ ਦੇ ਖਿਲਾਫ ਅੱਜ ਵੀ ਪਾਰਟੀ ਦੇ ਨਾਲ ਖੜੇ ਹੋ ਚੇ ਖੜੇ ਹੋयो ਤੇ ਜਿਹੜੀ 2022 ਚ ਘਾਟ ਹੋਈ ਸੀ ਉਹਨੂੰ ਪਰਨਣ ਵਾਸਤੇ ਉਹਨੂੰ ਸੁਧਾਰਨ ਵਾਸਤੇ ਤੁਸੀਂ ਮਿਹਨਤ ਕੀਤੀ ਹਾਂ ਜੇ ਥੋੜੀ ਜੀ ਘਾਟ ਅਦੇ ਵੀ ਰਹਿ ਗਈ ਹੈ ਕੋਈ ਗੱਲ ਨਹੀਂ ਹੋਰ ਜ਼ੋਰ ਲਾਈਏ ਹੋਰ ਮਿਹਨਤ ਕਰੀਏ ਮੈਂ ਵੀ ਕੋਸ਼ਿਸ਼ ਕਰਾਂਗੀ ਕਿ ਜਿਵੇਂ ਬਠਿੰਡੇ ਚ ਕੀਤਾ ਪਰਮਾਤਮਾ ਬਲ ਬਖਸ਼ੇ ਮੈਂ ਆਪਣੇ ਆਪ ਨੂੰ ਮਾੜਾ ਜਿਹਾ ਮਹਿਸੂਸ ਕਰ ਰਹੀ ਸੀ ਕਿ ਭਈ ਲੋਕਾਂ ਦੀ ਉਮੀਦਾਂ ਹੈਗਿਆ ਸ਼ਾਇਦ ਮਾਨਸੇ ਜ਼ਿਲ੍ਹੇ ਵਾਲੇ ਮੈਨੂੰ ਨਰਾਜ਼ ਨੇ ਕਿ ਜਿੰਨਾ ਮੈਂ ਬਠਿੰਡੇ ਕਰ ਗਈ ਉੱਥੇ ਮੈਂ ਮਾਨਸੇ ਚ ਕਰ ਨਹੀਂ ਸਕੀ ਤੇ ਹੁਣ ਇਹਨਾਂ ਦਾ ਦਿਲ ਜਿੱਤਣ ਵਾਸਤੇ ਮੈਂ ਕਿਵੇਂ ਕਰਾਂਗੀ ਇੱਥੇ ਤਾਂ ਸਰਕਾਰ ਹੈ ਨਹੀਂ ਉੱਥੇ ਆਪਾਂ ਨੂੰ ਜੁੜਨਾ ਨਹੀਂ ਹੋਣਾ ਨੇ ਨਾਲ ਫਿਰ ਮੇਰੇ ਮਨ ਚ ਗੁਰੂ ਸਾਹਿਬ ਨੇ ਕਿਹਾ ਕਿ ਤੂੰ ਆਪਣੇ ਸੁਪਨੇ ਚ ਕਦੇ ਐਮ ਸੋਚਿਆ ਸੀ ਉਹ ਐਮਸ ਵੀ ਤਾਂ ਮੈਂ ਤੇਰੀ ਝੋਲੀ ਚ ਪਾਇਆ ਨਾ ਹੋਰ ਕੋਈ ਲਾ ਸਕਿਆ ਤੇ ਜੇ ਉਸ ਮਾਲਿਕ ਦੀ ਰਜ਼ਾ ਹੋਏ ਅਰਦਾਸ ਉੱਥੇ ਹੋਏ ਤਾਂ ਫਿਰ ਇੰਨੇ ਵੱਡੇ ਕੰਮ ਮਾਲਿਕ ਕਰਾ ਦਿੰਦਾ ਜਿਹੜੇ ਆਪਣੇ ਸੋਚ ਤੇ ਆਪਣੇ ਸੁਪਨੇ ਤੋਂ ਵੀ ਬਾਹਰ ਹੁੰਦੇ ਨੇ ਸੋ ਕੋਈ ਗੱਲ ਨਹੀਂ ਹੁਣ ਅਗਲੀ ਵਾਰੀ ਮਾਨਸਾ ਜ਼ਿਲ੍ਹੇ ਦਾ ਨੰਬਰ ਆਊਗਾ ਸ਼ੁਰੂਆਤ ਨਿਹਾਰ ਸਾਤਸਰੀਆ ਜਿਹੜਾ ਇਹਨਾਂ ਨੇ 10 ਸਾਲ ਨਾ ਸਮਾਰਿਆ ਹੈਗਾ ਉਹ ਆਪਾਂ ਕਰਾਂਗੇ ਲੇਕਿਨ ਮੈਂ ਖੁਡਿਆ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੀ ਖੁਡਿਆ ਸਾਹਿਬ ਮਾਨਸਾ ਸ਼ਹਿਰ ਤੁਹਾਡੇ ਸੀਵਰ ਤੋਂ ਬੜਾ ਦੁਖੀ ਹੈ ਤੁਹਾਡੀ ਵੋਟਾਂ ਵੀ ਇਹਨਾਂ ਨੇ ਵਧਾ ਦਿੱਤੀਆਂ ਸਰਕਾਰ ਵੀ ਤੁਹਾਡੀ ਹੈ ਮੈਂ ਤਾਂ ਬੇਨਤੀ ਆਪਣੇ ਲੋਕਾਂ ਵਾਸਤੇ ਕਰਾਂਗੀ ਕੀ ਥੋੜਾ ਅਨਾਦਾ ਸੁਧਾਰ ਕਰ ਦਿਓ ਜਿਹੜੇ ਨਰਕ ਚ ਜੀ ਰਹੇ ਨੇ ਇਹਨਾਂ ਪਿੰਡਾਂ ਨੇ ਕਈ ਪਿੰਡਾਂ ਨੇ ਬਹੁਤ ਤੁਹਾਡਾ ਮਾਨ ਰੱਖਿਆ ਧੰਨਵਾਦੀ ਦੋਹਰਾ ਤਾਂ ਪਤਾ ਨਹੀਂ ਤੁਸੀਂ ਕਰੋਗੇ ਕਿ ਨਹੀਂ ਮਾੜੀ ਮੋਟੀ ਗਰਾਂਟਾ ਭੇਜ ਦਿਓ ਤਾਂ ਕਿ ਇਹਨਾਂ ਦਾ ਕੁਝ ਮਸਲਾ ਹੱਲ ਹੋ ਜਾਏ ਔਖੇ ਬੈਠੇ ਨੇ ਲੋਕੀ ਬੀਬੀਆਂ ਦੇ ਕਾਰਡ ਬਣਵਾ ਦਿਓ ਤੇ ਨਸ਼ੇ ਨੂੰ ਖਤਮ ਕਰਨ ਵਾਸਤੇ ਹਮਲਾ ਮਾਰ ਦਿਓ ਉਹਦੇ ਵਾਸਤੇ ਅਸੀਂ ਵੀ ਨਾਲ ਤੁਹਾਡੇ ਲੱਗਾਂਗੇ ਤੇ ਅੱਜ ਤੁਹਾਨੂੰ ਸੰਗਤ ਨੂੰ ਮੈਂ ਕਹਿੰਨੀ ਆ ਨਸ਼ਾ ਬਹੁਤ ਵੱਡਾ ਮੁੱਦਾ ਹੈ ਇਹਨਾਂ ਸਰਕਾਰਾਂ ਤੋਂ ਆਸ ਨਾ ਰੱਖਿਏ ਜਿਨ੍ਹਾਂ ਨੇ ਦੁਕਾਨਾਂ ਖੋਲ ਛੜੀਆਂ ਨੇ ਮਾਵਾ ਦੇ ਪੁੱਤ ਮਰਵਾ ਕੇ ਕਿਉਂ ਨਾ ਅਸੀਂ ਪਿੰਡ-ਪਿੰਡ ਕਮੇਟੀ ਬਣਾਈਏ ਬੀਬੀਆਂ ਨਾਲ ਲਗਣ ਯੂਥ ਨਾਲ ਲੱਗੇ ਸਾਰੇ ਤੁਸੀਂ ਵੀਰ ਨਾਲ ਰਗੋ ਆਪ ਕਮੇਟੀਆਂ ਬਣਾਈਏ ਇਹ ਨਸ਼ੇ ਵੇਚਣ ਵਾਲਿਆਂ ਨੂੰ ਆਪ ਘੇਰ ਕੇ ਇਹਨਾਂ ਨੂੰ ਜੇਲਾ ਤਾਈ ਪਹੁੰਚਾਈਏ ਜੇ ਜਵਾਨੀ ਬਚਾਣੀ ਹੈ ਤਾਂ ਫਿਰ ਵਿਦੇਸ਼ ਭੇਜਦਾਨੀ ਹੱਲ ਹੈਗਾ ਇੱਥੇ ਰਹਿ ਕੇ ਸਾਡੀ ਜਵਾਨੀ ਪੰਜਾਬ ਦੀ ਲੜਾਈ ਲੜੇ ਕਿਉਂਕਿ ਵੱਡੀ ਲੜਾਈਆਂ ਲਾਡੀਆਂ ਪਾਨੀਆਂ ਦਾ ਬਹੁਤ ਵੱਡੀ ਲੜਾਈ ਹੈ ਉਹਨੂੰ ਅਸੀਂ ਸਾਨੂੰ ਲੜਨਾ ਪਊਗਾ ਇਹ ਸਾਰੇ ਇਕੱਠੇ ਨੇ ਭਾਵੇਂ ਰਾਜਧਾਨੀ ਦੀ ਭਾਵੇਂ ਧਾਰਮਿਕ ਸਥਾਨਾਂ ਦੀ ਭਾਵੇਂ ਕਿਸਾਨਾਂ ਦੀ ਸਾਰੀ ਲੜਾਈਆਂ ਲੜਨੀਆਂ ਨੇ ਤਾਂ ਸਾਨੂੰ ਸਾਡੀ ਜਵਾਨੀ ਕਾਇਮ ਚਾਹੀਦੀ ਹੈ ਕਾਇਮ ਤਾਂ ਹੋਗੀ ਜੇ ਨਸ਼ਾ ਦੇ ਖਿਲਾਫ ਅਸੀਂ ਆਪ ਇੱਕ ਮਹਿੰਮ ਚਲਾਈਏ ਇਹਨਾਂ ਨਸ਼ਿਆਂ ਨੂੰ ਰੋਕੀਏ ਸੋ ਮੈਂ ਆਸ ਕਰਦੀਆਂ ਇਹਦੇ ਵਾਸਤੇ ਵੀ ਤੁਸੀਂ ਜ਼ਰੂਰ ਸੋਚੋਗੇ ਮੰਥਨ ਕਰਕੇ ਆਪਸ ਵਿੱਚ ਆਪਾਂ ਕਿਵੇਂ ਅੱਗੇ ਵਧ ਸਕਦੇ ਆ ਬਾਕੀ ਮੈਂ ਧੰਨਵਾਦ ਕਰਦੀਆਂ ਕਿ ਮੇਰੇ 9 ਦੇ 9 ਹਲਕਿਆਂ 'ਚ ਜਿੱਥੇ ਆਮ ਆਦਮੀ ਦੇ ਐਮਪੀ ਐਮਐਲਏ ਬੈਠੇ ਹੋਏ ਨੇ ਲੇਕਿਨ 9 ਵਿੱਚੋਂ 5ਾਂ 'ਚ ਲੀਡ ਦਿਲਵਾਈ ਲੋਕਾਂ ਦੇ ਬੇਂਤੀ ਬਕਰਾਂ ਨੇ ਛਟੇ 'ਚ ਆਪਾਂ ਕੱਲੇ 250 ਤੋਂ ਮੋੜ ਤੋਂ ਹਾਰੇ ਕੱਲੇ 500 ਬਠਿੰਡੇ ਸ਼ਹਿਰ ਤੋਂ ਹਾਰੇ ਤੇ ਚਲੋ ਇਹਨਾਂ ਦੋ ਹਲਕਿਆਂ ਤੋਂ ਘਾਟ ਕਮੀ ਰਹਿ ਗਈ ਸੇਕਿਨ 7 9 ਵਿੱਚੋਂ 7 ਹਲਕੇ ਬਰਾਬਰ ਕਰਕੇ ਅੱਗੇ ਲੈਣ ਲੈ ਕੇ ਜਾਣਾ ਬਹੁਤ ਵੱਡੀ ਚੀਜ਼ ਹੈ ਤੇ ਬਾਦਲ ਸਾਹਿਬ ਦੇ ਹਲਕੇ ਨੇ ਜਿਸ ਤਰੀਕੇ ਦੇ ਨਾਲ ਮਾਨ ਰੱਖਿਆ ਮੈਂ ਉਹਨਾਂ ਦਾ ਵੀ ਰਣੀ ਰਾਵਾਂਗੀ ਤੇ ਤੁਹਾਡਾ ਵੀ ਰਣੀ ਰਾਵਾਂਗੀ ਜਿਹਨਾਂ ਵਰਕਰਾਂ ਨੇ ਦਿਲੋਂ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਇਸ ਪਾਰਟੀ ਦੀ ਕਾਮਯਾਬੀ ਵਾਸਤੇ ਤੁਸੀਂ ਯੋਗਦਾਨ ਪਾਇਆ ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ ਸਿਰ ਨਵਾ ਕੇ ਤੁਹਾਡਾ ਧੰਨਵਾਦ ਕਰਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ